ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਬਾਈ ਅਪ੍ਰੈਲ ਨੂੰ ਦੋ ਹਜ਼ਾਰ ਪੱਚੀ ਨੂੰ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ ਸੀ, ਛੱਬੀ ਲੋਕਾਂ ਦੀ ਮੌਤ ਹੋਈ ਸੀ, ਜਿਹਦੇ ਬਾਰੇ ਸਾਡਾ ਝੋਲੀ ਚੁੱਕ ਮੀਡੀਆ ਬਾਰ-ਬਾਰ ਕਹਿ ਰਿਹਾ ਸੀ ਕਿ ਧਰਮ ਪੁੱਛ ਕੇ ਗੋਲੀ ਮਾਰੀ ਗਈ। ਤੇ ਮੋਦੀ ਸਾਹਿਬ ਨੇ ਇੱਕ ਬਿਆਨ ਦਿੱਤਾ ਸੀ ਜਦੋਂ ਇਹਦੇ ਵਿਰੋਧ 'ਚ ਕਿ ਹੁਣ ਕੋਈ ਸੰਬੰਧ ਨਹੀਂ ਪਾਕਿਸਤਾਨ ਨਾਲ, ਸਾਰਾ ਕੁਝ, ਸਾਰੇ ਸੰਬੰਧ ਤੋੜ ਕੇ ਤੇ ਇੱਥੋਂ ਤੱਕ ਕਿ ਉੱਨੀ ਸੌ ਸੱਠ ਵਾਲੀ ਜਿਹੜੀ ਸੰਧੀ ਪਾਣੀਆਂ ਦੇ ਮਾਮਲੇ ਦੇ ਵਿੱਚ ਉਹ ਵੀ ਮੁਲਤਵੀ ਕਰਤੀ ਸੀ ਤੇ ਕਿਹਾ ਸੀ ਕਿ ਖੂਨ ਔਰ ਪਾਣੀ ਏਕ ਸਾਥ ਨਹੀਂ ਵਹਿ ਸਕਤਾ। ਪਰ ਹੁਣ ਲੋਕ ਪੁੱਛਦੇ ਨੇ ਖੂਨ ਔਰ ਖੇਲ ਇੱਕ ਸਾਥ ਕਿਵੇਂ? ਅਸਲ ਦੇ ਵਿੱਚ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਉਸ ਵੇਲੇ ਪਾਕਿਸਤਾਨ ਨਾਲ ਦੁਬਈ ਦੇ ਵਿੱਚ ਕ੍ਰਿਕਟ ਦਾ ਮੈਚ ਸ਼ੁਰੂ ਹੋਣ ਵਾਲਾ ਹੈ। ਪਾਕਿਸਤਾਨ ਨੇ ਟਾਸ ਜਿੱਤ ਕੇ ਬੱਲੇਬਾਜ਼ੀ ਕਰਨੀ ਹੈ ਪਹਿਲਾਂ, ਤੇ ਉਸ ਵੇਲੇ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ। ਕਿਉਂ ਕਰ ਰਿਹਾ? ਕਿਉਂਕਿ ਬਹੁਤ ਜਿਹੜੀ ਹੈ ਸਿਆਸਤ ਤਿੱਖੀ ਹੋ ਰਹੀ ਹੈ ਇਸ ਮਾਮਲੇ ਦੇ ਵਿੱਚ। ਲੋਕ ਵਿਰੋਧ ਕਰ ਰਹੇ ਨੇ ਕਿ ਕਹਿ ਕੀ ਰਹੇ ਹੋ, ਕਰਦੇ ਤੁਸੀਂ ਕੀ ਹੋ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਇੱਥੋਂ ਤੱਕ ਕਿ ਜਦੋਂ ਇਹ ਮੈਚ ਦੀ ਸ਼ੁਰੂਆਤ ਹੈ ਉਸ ਵੇਲੇ ਊਧਵ ਠਾਕਰੇ ਦੇ ਸਮਰਥਕ ਜਿਹੜੇ ਨੇ ਉਹ ਸੜਕਾਂ 'ਤੇ ਆ ਗਏ, ਟੀਵੀ ਤੋੜਨ ਦੀਆਂ ਜਿਹੜੀਆਂ ਖਬਰਾਂ ਉਹ ਚੱਲ ਰਹੀਆਂ ਨੇ, ਪ੍ਰਧਾਨ ਮੰਤਰੀ ਨੂੰ ਸੰਦੂਰ ਭੇਜਿਆ ਜਾ ਰਿਹਾ ਔਰ ਉਹ ਕਹਿੰਦੇ ਵੀ ਜਿਹਦੇ ਜਿਨ੍ਹਾਂ ਦੇ ਹੱਥ ਖੂਨ ਨਾਲ ਰੰਗੇ ਨੇ ਉਹਨਾਂ ਨਾਲ ਅਸੀਂ ਮੈਚ ਨਹੀਂ ਖੇਡਣਾ। ਦੂਜੇ ਪਾਸੇ ਭਾਰਤੀ ਟੀਮ ਕਾਲੀਆਂ ਪੱਟੀਆਂ ਬੰਨ੍ਹ ਕੇ ਕਹਿੰਦੇ ਜੀ ਮੈਦਾਨ 'ਤੇ ਉਤਰੂਗੀ ਤੇ ਬਹੁਤ ਸਾਰੇ ਜਿਹੜੇ ਲੋਕ ਨੇ, ਖਾਸ ਤੌਰ 'ਤੇ ਆਪੋਜੀਸ਼ਨ ਵਾਲੇ ਨੇ, ਉਹ ਤਿੱਖੇ ਬਿਆਨ ਦੇ ਰਹੇ ਨੇ। ਔਰ ਮੈਂ ਅਸਦੁੱਦੀਨ ਓਵੈਸੀ ਦਾ ਬਿਆਨ ਸੁਣ ਰਿਹਾ ਸੀ, ਉਹ ਕਹਿੰਦੇ ਹਮ ਪ੍ਰਧਾਨ ਮੰਤਰੀ ਸੇ ਪੂਛਤੇ ਹੈਂ ਕਿ ਜਬ ਆਪਨੇ ਕਹਾ ਥਾ ਖੂਨ ਔਰ ਪਾਣੀ ਸਾਥ ਸਾਥ ਨਹੀਂ ਬਹਿ ਸਕਤੇ, ਬਾਤਚੀਤ ਔਰ ਆਤੰਕ ਆਤੰਕਵਾਦ ਸਾਥ ਸਾਥ ਨਹੀਂ ਹੋ ਸਕਤੇ, तो बीसीसीआई को एक क्रिकेट मैच से कितना पैसा मिलेगा? दो हज़ार करोड़, तीन हज़ार करोड़? क्या पैसे की कीमत हमारे छब्बीस नागरिकों की जान से ज़्यादा है? भाजपा को ये बताना चाहिए। ਇਸ ਕਿਸਮ ਦੀਆਂ ਗੱਲਾਂ ਹੋ ਰਹੀਆਂ ਨੇ ਤੇ ਲੋਕ ਇਹ ਕਹਿ ਰਹੇ ਨੇ ਕਿ ਕ੍ਰਿਕਟ ਦੇ ਵਿੱਚ ਕਿਉਂਕਿ ਅਮਿਤ ਸ਼ਾਹ ਦਾ ਮੁੰਡਾ ਪ੍ਰਧਾਨ ਹੈ ਜਿਹੜਾ ਬੀ ਸੀ ਸੀ ਆਈ ਤੇ ਇੰਟਰਨੈਸ਼ਨਲ ਕ੍ਰਿਕਟ ਬੋਰਡ ਦਾ, ਇਸ ਕਰਕੇ ਜੈ ਸ਼ਾਹ ਪ੍ਰਧਾਨ ਹੈ, ਜਿਹਦੇ ਬਾਰੇ ਇਹ ਕਿਹਾ ਜਾਂਦਾ ਨਾ ਉਹ ਹਿੰਦੀ ਵਧੀਆ ਬੋਲਦਾ ਨਾ ਅੰਗਰੇਜ਼ੀ, ਉਹ ਅਮਿਤ ਸ਼ਾਹ ਦਾ ਮੁੰਡਾ, ਜਿਹਦੇ ਵੀ ਮੁੰਡੇ ਨੇ, ਚਾਹੇ ਇਹ ਭਾਰਤੀ ਜਨਤਾ ਪਾਰਟੀ ਵੱਖਰੀ ਗੱਲ ਹੈ ਕਿ ਨਹੀਂ ਪਤਾ ਲੱਗਦਾ, ਲੇਕਿਨ ਮੁੰਡਿਆਂ ਦੀ ਤਾਂ ਬੱਲੇ ਬੱਲੇ ਹੈ ਸਾਡੇ ਦੇਸ਼ ਦੇ ਵਿੱਚ, ਜਿਹੜੇ ਚਾਹੇ ਉਹ ਨਿਤਿਨ ਗਡਕਰੀ ਜੀ ਦਾ ਮੁੰਡਾ ਹੈ, ਚਾਹੇ ਅਮਿਤ ਸ਼ਾਹ ਦਾ ਮੁੰਡਾ ਹੈ, ਚਾਹੇ ਜਿਹੜੇ ਸਾਡੇ ਸਾਬਕਾ ਦੁਨੀਆ 'ਚ ਨਹੀਂ ਰਹੇ ਜੇਤਲੀ ਸਾਹਿਬ, ਉਹਨਾਂ ਦਾ ਮੁੰਡਾ, ਸਭ ਦਾ ਕਿਤੇ ਨਾ ਕਿਤੇ ਕਿਸੇ ਸਪੋਰਟਸ ਦੇ ਚੇਅਰਪਰਸਨ ਵੀ ਨੇ, ਚੇਅਰਮੈਨ ਵੀ ਨੇ, ਤੇ ਨਾਲ ਉਹਨਾਂ ਦੇ ਜਿਹੜੇ ਵਪਾਰ ਨੇ, ਜਿਹੜੇ ਉਹਨਾਂ ਦੇ ਕੰਪਨੀਆਂ ਨੇ ਬਹੁਤ ਫਾਇਦਾ ਲੈ ਰਹੀਆਂ ਨੇ। ਪਰ ਆਪਾਂ ਤਾਂ ਗੱਲ ਇਹਦੀ ਕਰ ਰਹੇ ਹਾਂ ਕਿ ਕ੍ਰਿਕਟ ਦੀ। ਕ੍ਰਿਕਟ ਦੇ ਮਾਮਲੇ 'ਚ ਜੇ ਮੈਂ ਦੱਸਾਂ ਕਿ ਬਹੁਤ ਸਾਰੇ ਲੋਕ ਗੱਲ ਕਰ ਰਹੇ ਨੇ, ਲੇਕਿਨ ਭਗਵੰਤ ਮਾਨ ਨੇ ਜੋ ਗੱਲ ਕਹੀ ਹੈ, ਵੈਸੇ ਤਾਂ ਦੇਖੋ ਸੁਰਜੇਵਾਲਾ ਨੇ ਕਿਹਾ ਔਰ ਜਿਹੜਾ ਹੈ ਸੰਜੇ ਸਿੰਘ, ਕੇਜਰੀਵਾਲ, ਕੇਜਰੀਵਾਲ ਨੇ ਤਾਂ ਇਹ ਵੀ ਕਿਹਾ ਕਿ ਜੇ ਤੁਸੀਂ ਕਹੋਗੇ ਜੇ ਇਹ ਮੈਚ ਦਿਖਾਇਆ ਜਾਊ ਕਲੱਬਾਂ 'ਚ, ਰੈਸਟੋਰੈਂਟ 'ਚ, ਅਸੀਂ ਵਿਰੋਧ ਕਰਾਂਗੇ। ਮੈਂ ਤਾਂ ਉਹ ਤਾਂ ਪਹਿਲੇ ਤੋੜਨਾ, ਲੋਕਾਂ ਨੇ ਕਹਿਤਾ ਵੀ ਅਸੀਂ ਮੈਚ ਨਹੀਂ ਦੇਖਣਾ। ਹਾਲਾਂਕਿ ਕ੍ਰਿਕਟ ਨਾਲ ਇਹਦੇ ਨਹੀਂ, ਇਹਦੇ ਮਤਲਬ ਹੋਰ ਹੈ। ਕ੍ਰਿਕਟ ਦੇ ਪਲੇਅਰਸ ਨਾਲ ਕਿਸੇ ਦਾ ਕੋਈ ਰੌਲਾ ਨਹੀਂ ਹੈ, ਕ੍ਰਿਕਟ ਨਾਲ ਜਾਂ ਕਲਾਕਾਰਾਂ ਨਾਲ ਕੋਈ ਰੌਲਾ ਹੋਣਾ ਵੀ ਨਹੀਂ ਚਾਹੀਦਾ। ਮੈਂ ਤੁਹਾਨੂੰ ਦੱਸਦਾ ਕਿ ਪੰਜਾਬ 'ਚ ਕਿਉਂ ਵਿਰੋਧ ਹੋ ਰਿਹਾ, ਫਿਰ ਮੈਂ ਇੱਕ ਆਪਦੀ ਨਿੱਜੀ ਗੱਲ ਤੁਹਾਨੂੰ ਦੱਸੂਗਾ ਇਸ ਵੀਡੀਓ 'ਚ। ਪਹਿਲੀ ਤਾਂ ਗੱਲ ਹੈ, ਪੰਜਾਬ 'ਚ ਵਿਰੋਧ ਹੋਣ ਦਾ ਇੱਕ ਵੱਡਾ ਕਾਰਨ ਹੈ। ਜਿਵੇਂ ਮੈਂ ਦੱਸਿਆ ਵੀ ਮੈਂ ਇਕੱਲੇ ਇਕੱਲੇ ਬਾਰੇ ਦੱਸ ਸਕਦਾ ਕਿਸ ਨੇ ਕੀ ਬਿਆਨ ਦਿੱਤਾ, ਖਾਸ ਤੌਰ 'ਤੇ ਵਿਰੋਧੀਆਂ ਨੇ। ਲੇਕਿਨ ਜਦੋਂ ਭਾਜਪਾ ਵਾਲੇ ਜਵਾਬ ਦਿੰਦੇ ਨੇ ਜੀ ਖੇਡ ਨੂੰ ਖੇਡ ਦੇ ਨਾਲ ਲਓ, ਇਹੀ ਤਾਂ ਅਸੀਂ ਕਹਿੰਦੇ ਸੀ ਕਿ ਵੀ ਖੇਡ ਨੂੰ ਖੇਡ ਨਾਲ ਲਓ, ਕਲਾਕਾਰਾਂ ਨੂੰ ਕਲਾਕਾਰਾਂ ਨਾਲ ਲਓ, ਇਸ ਤਰ੍ਹਾਂ ਦੀ ਗੱਲ ਹੀ ਨਾ ਕਰੋ ਤੁਸੀਂ। ਲੇਕਿਨ ਜਿਹੜਾ ਭਗਵੰਤ ਮਾਨ ਨੇ ਕਿਹਾ ਬਿਲਕੁਲ ਸਹੀ ਕਿਹਾ ਕਿ ਤੇ ਤੁਹਾਡੇ ਤੇ ਹੋ ਗਿਆ, ਤੁਸੀਂ ਕਹੋ ਤੁਹਾਡੇ ਮੁਤਾਬਕ ਹੀ ਹੈ ਕੰਮ। ਤੁਸੀਂ ਕਹੋ ਜੀ ਬਾਰਡਰ ਬੰਦ ਕਰ ਦਿਓ, ਬੰਦ ਕਰ ਦਿਓ। ਤੁਸੀਂ ਅਟਾਰੀ ਬਾਰਡਰ ਬੰਦ, ਜਿਹਦਾ ਕੋਈ ਨੁਕਸਾਨ ਹੋ ਰਿਹਾ ਹੋਈ ਜਾਣ ਦਿਓ। ਤੁਸੀਂ ਕਹੋ ਦਿਲਜੀਤ ਦੋਸਾਂਝ ਦੀ ਫਿਲਮ ਨਹੀਂ ਚਲਾਉਣੀ, ਨਾ ਚਲਾਓ। ਇਹ ਗੱਲ ਤਾਂ ਬਿਲਕੁਲ ਠੀਕ ਹੈ। ਦਿਲਜੀਤ ਦੋਸਾਂਝ ਦੀ ਫਿਲਮ ਜਿਹੜੀ ਹੈ ਸਰਦਾਰ ਜੀ ਤਿੰਨ, ਉਹ ਤਾਂ ਪਹਿਲਾਂ ਦੀ ਬਣੀ ਹੋਈ ਸੀ, ਉਹਦੇ 'ਚ ਕੀ ਇਤਰਾਜ਼ ਹੋ ਸਕਦਾ ਕਿਸੇ ਨੂੰ? ਜਿਵੇਂ ਅਸੀਂ ਇਹ ਕਹਿੰਦੇ ਨੇ ਵੀ ਕ੍ਰਿਕਟ 'ਤੇ ਕੋਈ ਇਤਰਾਜ਼ ਨਹੀਂ ਹੋ ਸਕਦਾ, ਤੇ ਉਹ ਤੇ ਫਿਲਮ 'ਤੇ ਕੀ ਇਤਰਾਜ਼ ਹੈ ਜੀ? ਚੱਲ ਮੇਰੇ ਪੁੱਤ ਜੱਟਾ ਜਿਹੜੀ ਉਹ ਫਿਲਮ ਸੀ ਤੇ ਉਹ ਉਹ 'ਤੇ ਵੀ ਉਹਨੂੰ ਵੀ ਇੰਡੀਆ 'ਚ ਨਹੀਂ ਰਿਲੀਜ਼ ਹੋਣ ਦਿੱਤਾ, ਤੇ ਹੁਣ ਕੀ ਇਹ ਅਮਿਤ ਸ਼ਾਹ ਦੇ ਮੁੰਡੇ ਕਾਰਨ ਹੋ ਰਿਹਾ? ਇਹ ਕੀ ਹੈ, ਇਹਦੇ ਪਿੱਛੇ ਕਾਰਨ ਕੀ ਹੈ ਕਿ ਤੁਹਾਡੀ ਮਰਜ਼ੀ ਚੱਲੂਗੀ ਨਾ, ਤੁਹਾਡਾ ਦੋਹਰਾ ਚਿਹਰਾ ਸਾਹਮਣੇ ਆ ਰਿਹਾ। ਇਹ ਗੱਲ ਅਸੀਂ ਤਾਂ ਦੇਖੋ, ਮੈਂ ਕ੍ਰਿਕਟ ਖੇਡਣ ਦੇ ਖਿਲਾਫ, ਜੇ ਤੁਸੀਂ ਕਹੋ ਕਿ ਨਿੱਜੀ ਤੌਰ 'ਤੇ ਮੈਨੂੰ ਪੁੱਛੋ, ਮੈਂ ਕਹੂੰਗਾ ਬਿਲਕੁਲ ਮੈਚ ਹੋਣਾ ਚਾਹੀਦਾ। ਤੁਸੀਂ ਕਹੋਗੇ ਕਿਸ ਕਿਸਮ ਦੀ ਗੱਲ ਹੈ? ਬਿਲਕੁਲ ਹੋਣੀ ਚਾਹੀਦੀ ਹੈ। ਤੇ ਨਾਲ ਮੈਂ ਇਹ ਵੀ ਕਿਹਾ ਕਿ ਕਲਾਕਾਰਾਂ ਦਾ, ਖਿਡਾਰੀਆਂ ਦਾ ਇਹ ਸਾਰੀ ਸਿਆਸਤ ਤੋਂ ਉੱਪਰ ਹੋਣਾ ਜ਼ਰੂਰੀ ਹੈ। ਮੈਂ ਤੁਹਾਨੂੰ ਦੱਸਦਾ, ਸ਼ਾਇਦ ਅੱਠ ਦਸ ਦਸੰਬਰ ਦੀ ਗੱਲ ਹੈ, ਅੱਠ ਦਸੰਬਰ ਦੋ ਹਜ਼ਾਰ ਪੰਜ ਦੀ ਪੰਜਾਬ ਯੂਨੀਵਰਸਿਟੀ ਲਾਹੌਰ ਦੇ ਪੱਤਰਕਾਰੀ ਵਿਭਾਗ 'ਚ ਮੇਰਾ ਲੈਕਚਰ ਸੀ। ਉੱਥੇ ਮੈਂ ਬੋਲਦੇ ਹੋਏ ਇਹ ਕਿਹਾ ਕਿ ਜਿਹੜਾ ਮੈਂ ਮੁਹੱਬਤ ਦਾ ਪੈਗਾਮ ਲੈ ਕੇ ਆਇਆ, ਜਿਸ ਤਰ੍ਹਾਂ ਅਸੀਂ ਗੱਲਾਂ ਕਰਦੇ ਹੁੰਦੇ ਮੈਂ ਕੀਤੀਆਂ। ਤੇ ਜਦੋਂ ਸਵਾਲ ਜਵਾਬ ਸ਼ੁਰੂ ਹੋਇਆ, ਇੱਕ ਮੈਂ ਬਿਲਕੁਲ ਵੱਖਰੀ ਦਿੱਖ, ਜੇ ਆਪਣੀ ਖਾਲਸੇ ਵਾਲੀ ਦਿੱਖ ਉਹਨਾਂ ਵਾਲੀ ਦਿੱਖ ਵਾਲਾ, ਕੈਪ ਲਾਈ, ਦਾੜ੍ਹੀ ਰੱਖੀ ਹੋਈ, ਤੇ ਇੱਕ ਮੁੰਡਾ ਖੜ੍ਹਾ ਹੋਇਆ, ਨੌਜਵਾਨ ਖੜ੍ਹਾ ਹੋਇਆ। ਉਹ ਕਹਿੰਦਾ ਜੀ ਕਿਹੜਾ ਮੁਹੱਬਤ ਦਾ ਪੈਗਾਮ, ਤੁਸੀਂ ਕੀ ਗੱਲਾਂ ਕਰਦੇ ਹੋ? ਦਸ ਲੱਖ ਲੋਕ ਮਰੇ ਨੇ ਸਾਡੇ, ਅਸੀਂ ਬਹੁਤ ਜਿਹੜੀ ਆਜ਼ਾਦੀ ਖੂਨ ਦੇ ਕੇ ਲਈ ਹੈ, ਇਹ ਕਿਸ ਕਿਸਮ ਦੀ ਤੁਹਾਡੀ ਜਿਹੜੀ ਹੈ ਮੁਹੱਬਤ ਦਾ ਪੈਗਾਮ ਹੈ? ਅਸੀਂ ਨਹੀਂ ਮੰਨਦੇ, ਅਸੀਂ ਅਸੀਂ ਦਿੱਲੀ ਦੇ ਖਿਲਾਫ ਹਾਂ। ਮੈਂ ਜੀ ਦੇਖੋ, ਉਦੋਂ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ, ਤੇ ਮੈਂ ਕਿਹਾ ਵੀ ਦਿੱਲੀ 'ਚ ਵੀ ਤਾਂ ਤੁਹਾਡਾ ਹੀ ਰਾਜ ਹੈ, ਉਹ ਭ- ਜਿਹੜਾ ਪ੍ਰਧਾਨ ਮੰਤਰੀ ਇੱਥੋਂ ਗਿਆ। ਮੈਂ ਗੱਲ ਹਾਸੇ 'ਚ ਟਾਲੀ। ਉੱਥੇ ਮੈਂ ਇੱਕ ਗੱਲ ਕਹੀ ਉਹਨੂੰ, ਮੈਂ ਕਿਹਾ ਦੇਖੋ ਕਾਕਾ ਜੀ, ਤੁਹਾਡੀ ਗੱਲ ਨਾਲ ਅਸੀਂ ਵੀ ਸਹਿਮਤ, ਅਸੀਂ ਵੀ ਤਾਂ ਇਹੀ ਕਹਿੰਦੇ ਹਾਂ ਕਿ ਦਸ ਲੱਖ ਪੰਜਾਬੀ ਮਰੇ ਨੇ, ਤੁਸੀਂ ਇਹ ਕਹੋ, ਤੇ ਉਹਦੇ 'ਚ ਉਹਦੇ 'ਚ ਕੋਈ ਜਿਹੜਾ ਹੈ ਤੁਹਾਡਾ ਕਸੂਰ ਨਹੀਂ ਹੈ, ਤੁਹਾਡੀ ਭਾਵਨਾ ਦੀ ਮੈਂ ਕਦਰ ਕਰਦਾ, ਜੋ ਤੁਸੀਂ ਕਹਿ ਰਹੇ ਹੋ ਨਾ ਉਹਦੀ ਮੈਂ ਕਦਰ ਕਰ ਰਿਹਾ ਕਿ ਇਹ ਨਹੀਂ ਹੋਣਾ ਚਾਹੀਦਾ ਸੀ ਜੋ ਕੁਛ ਉਦੋਂ ਹੋਇਆ, ਲੇਕਿਨ ਇਹਦੇ 'ਚ ਜਿਹੜਾ ਸਾਡਾ ਕੀ ਕਸੂਰ ਹੈ? ਅਸੀਂ ਤਾਂ ਜੋ ਕੁਛ ਮੁਹੱਬਤ ਦਾ ਪੈਗਾਮ ਹੀ ਲੈ ਕੇ ਆਏ ਨਾ। ਜਿਹੜਾ ਕਲਾਕਾਰ ਹੁੰਦਾ, ਪੱਤਰਕਾਰ ਹੁੰਦਾ, ਸਾਹਿਤਕਾਰ ਹੁੰਦਾ, ਉਹ ਉਹਨੇ ਲੜਾਈ ਨਹੀਂ ਲੜਨੀ ਹੁੰਦੀ, ਉਹਨੇ ਅਸਲ ਉਹਨਾਂ ਦੇ ਥਾਂ 'ਤੇ ਤਾਂ ਲੜਾਈ ਜਿਹੜੀ ਹੈ ਉਸ ਨੇ ਤਾਂ ਇਹ ਲੜਾਈ ਨੂੰ ਮਿਟਾਉਣ ਦਾ ਕੰਮ, ਜ਼ਖਮਾਂ 'ਤੇ ਮਲ੍ਹਮ ਲਾਉਣ ਦਾ ਜਿਹੜਾ ਕੰਮ ਕਰਨਾ ਹੁੰਦਾ। ਇਹ ਗੱਲ ਉੱਥੇ ਮੈਂ ਉਹਨਾਂ ਨੂੰ ਕਹੀ। ਤੇ ਮੈਂ ਉੱਥੇ ਉਸਤਾਦ ਦਾਮਨ, ਪਾਕਿਸਤਾਨ ਦਾ ਸ਼ਾਇਰ ਹੈ, ਉਹ ਉਹਦੀ ਜਿਹੜੀ ਹੈ ਕੁਛ ਲਾਈਨਾਂ ਮੈਂ ਉੱਥੇ ਜਿਹੜੀਆਂ ਸੁਣਾਈਆਂ ਸੀ ਕਿ ਭਾਵੇਂ ਮੂੰਹੋਂ ਨਾ ਕਹੀਏ ਪਰ ਵਿੱਚੋਂ ਵਿੱਚ ਹੀ ਖੋਏ ਤੁਸੀਂ ਵੀ ਹੋ, ਖੋਏ ਅਸੀਂ ਵੀ ਹਾਂ, ਇਹਨਾਂ ਆਜ਼ਾਦੀਆਂ ਹੱਥੋਂ ਬਰਬਾਦ ਹੋਏ ਤੁਸੀਂ ਵੀ ਹੋ, ਹੋਏ ਅਸੀਂ ਵੀ ਹਾਂ, ਕੁਝ ਉਮੀਦ ਹੈ ਜ਼ਿੰਦਗੀ ਮਿਲ ਜਾਵੇਗੀ, ਮੋਏ ਤੁਸੀਂ ਵੀ ਹੋ, ਮੋਏ ਅਸੀਂ ਵੀ ਹਾਂ, ਜਿਉਂਦੀ ਜਾਨ ਦੀ ਮੌਤ ਦੇ ਮੂੰਹ ਅੰਦਰ ਢੋਏ ਤੁਸੀਂ ਵੀ ਹੋ, ਢੋਏ ਅਸੀਂ ਵੀ ਹਾਂ, ਜਾਗਣੇ ਵਾਲਿਆਂ ਨੇ ਰੱਜ ਕੇ ਲੁੱਟਿਆ ਏ, ਸੋਏ ਤੁਸੀਂ ਵੀ ਸੋ, ਸੋਏ ਅਸੀਂ ਵੀ ਹੈ, ਲਾਲੀ ਅੱਖੀਆਂ ਦੀ ਪਈ ਦੱਸਦੀ ਏ, ਰੋਏ ਤੁਸੀਂ ਵੀ ਹੋ, ਰੋਏ ਅਸੀਂ ਵੀ ਹਾਂ। ਇਹ ਗੱਲ ਮੈਂ ਉੱਥੇ ਕਹੀ। ਮੈਂ ਕਿਹਾ ਭਾਈ ਅਸੀਂ ਲਿਖਣ ਪੜ੍ਹਨ ਵਾਲੇ ਬੰਦੇ ਹਾਂ, ਸਾਡਾ ਸਿਆਸਤ ਨਾਲ ਸਿੱਧੇ ਤੌਰ 'ਤੇ ਕੋਈ ਲਿੰਕ ਨਹੀਂ। ਖੈਰ ਇਸ ਤਰ੍ਹਾਂ ਉਹ ਗੱਲ ਹੋਈ। ਅੱਜ ਵੀ ਮੈਂ ਉਹੀ ਗੱਲ ਕਹਿਣਾ ਕਿ ਜੋ ਕੁਛ ਜੇ ਕ੍ਰਿਕਟ ਖੇਡ ਰਹੇ ਨੇ ਖੇਡਣਾ ਚਾਹੀਦਾ, ਪਰ ਇਹ ਜਿਹੜਾ ਦੋਹਰਾ ਚਿਹਰਾ ਹੈ ਮੋਦੀ ਸਾਹਿਬ, ਇਹਦਾ ਇਤਰਾਜ਼ ਹੈ ਲੋਕਾਂ ਨੂੰ। ਲੋਕ ਇਹ ਕਹਿੰਦੇ ਨੇ ਕਿ ਜਦੋਂ ਤਾਂ ਦਿਲਜੀਤ ਦੀ ਫਿਲਮ ਚੱਲਣੀ ਹੈ ਉਦੋਂ ਕਹਿੰਦੇ ਆ ਵੀ ਨਹੀਂ, ਇਹ ਇਹਦੇ ਪਾਕਿਸਤਾਨ ਖੂਨ ਤੇ ਪਾਣੀ ਇੱਕ ਨਹੀਂ ਬੈਠ ਸਕਦੇ। ਜਦੋਂ ਪੰਜਾਬ ਦਾ ਨੁਕਸਾਨ ਹੋ ਰਿਹਾ ਬਾਰਡਰ ਤੇ, ਇਹ ਬਾਰਡਰ ਨਹੀਂ ਖੁੱਲ੍ਹ ਸਕਦੇ, ਖੂਨ ਤੇ ਪਾਣੀ ਇੱਕੋ ਨਹੀਂ ਹੋ ਸਕਦਾ। ਤੇ ਜਦੋਂ ਉਹਦੀ ਜਿਹੜੀ ਹੈ ਗਿੱਪੀ ਗਰੇਵਾਲ ਦੀ ਫਿਲਮ ਚੱਲਣੀ ਹੈ, ਫੇਰ ਉਹੀ ਰੌਲਾ। ਮਤਲਬ ਇਹ ਤੁਹਾਡੀ ਮਰਜ਼ੀ ਹੈ, ਵਪਾਰ ਹੋਵੇ ਨਾ ਹੋਵੇ, ਵਪਾਰ ਉੱਧਰੋਂ ਹੋ ਜੇ ਲੇਕਿਨ ਇਹ ਵਪਾਰ ਨਾ ਹੋਵੇ, ਲਾਹੌਰ ਤੇ ਅੰਮ੍ਰਿਤਸਰ ਨਾ ਨੇੜੇ ਆ ਜਾਣ, ਇਹ ਤਾਂ ਗੱਲ ਨਹੀਂ ਨਾ, ਇਹ ਤਾਂ ਮਰਜ਼ੀ ਤੁਹਾਡੀ ਚੱਲ ਰਹੀ ਹੈ। ਤੇ ਇੱਥੇ ਭਗਵੰਤ ਮਾਨ ਬਿਲਕੁਲ ਠੀਕ ਹੈ ਕਿ ਮਰਨ ਵਾਲੇ ਅਸੀਂ, ਆਜ਼ਾਦੀਆਂ ਦਿਵਾਉਣ ਵਾਲੇ ਅਸੀਂ, ਮਰਜ਼ੀ ਤੁਹਾਡੀ ਚੱਲ ਰਹੀ ਹੈ। ਹੁਣ ਇਹ ਕ੍ਰਿਕਟ ਦੇ ਪਿੱਛੇ ਲੌਜਿਕ ਦੱਸੋ ਫਿਰ, ਜੇ ਹੁਣ ਠੀਕ ਹੈ ਵੀ ਖੇਲ ਖੇਡ ਦੇ ਤੌਰ ਤੇ ਲਈਏ, ਫਿਰ ਉਹਨੂੰ ਫਿਲਮਾਂ ਨੂੰ, ਕਲਾ ਨੂੰ ਕਲਾ ਦੇ ਤੌਰ ਤੇ ਲਓ, ਉਹਦੇ 'ਚ ਕੀ ਲੜਾਈ ਹੈ? ਇਹ ਜਵਾਬ ਹੈ। ਕਲਾ ਤਾਂ ਕਲਾ ਹੈ ਨਾ, ਤੇ ਖੇਡ ਤਾਂ ਖੇਡ ਹੈ। ਖਿਡਾਰੀਆਂ ਦਾ ਇਹਦੇ 'ਚ ਕੋਈ ਕਸੂਰ ਨਹੀਂ, ਸਿਆਸਤ ਦੇਸ਼ਾਂ ਦੀ ਹੈ ਨਾ। ਤੇ ਇਸ ਕਰਕੇ ਇਹ ਜਿਹੜਾ ਸਵਾਲ ਹੈ ਇਹ ਵੱਡਾ ਹੈ, ਤੇ ਇੱਥੇ ਮੈਂ ਸਮਝਦਾ ਕੋਈ ਜਵਾਬ ਨਹੀਂ। ਜਵਾਬ ਇਹੀ ਹੈ ਕਿ ਅਮਿਤ ਸ਼ਾਹ ਦਾ ਮੁੰਡਾ ਜੈ ਸ਼ਾਹ ਕ੍ਰਿਕਟ ਦਾ ਬੋਰਡ ਦਾ ਪ੍ਰਧਾਨ ਹੈ, ਉਹਦੀ ਮਾਂ ਚੱਲੀ ਹੈ, ਪੈਸਾ ਵੀ ਹੋ ਸਕਦਾ ਵਿੱਚ ਕਾਰਨ ਹੋਵੇ, ਮੈਂ ਇਹ ਨਹੀਂ ਕਹਿੰਦਾ ਪੈਸਾ ਕਾਰਨ ਨਹੀਂ, ਲੇਕਿਨ ਜਵਾਬ ਕੋਈ ਨਹੀਂ। ਖੂਨ ਤੇ ਪਾਣੀ ਇਕੱਠੇ ਨਹੀਂ ਵਹਿ ਸਕਦੇ, ਖੂਨ ਤੇ ਖੇਲ ਇਕੱਠੇ ਹੋ ਸਕਦੇ ਨੇ। ਕਿਆ ਕਮਾਲ ਹੈ, ਕਿਆ ਲੌਜਿਕ ਹੈ, ਕਿਆ ਤਰਕ ਹੈ। ਇਹ ਸਾਰੇ ਜਿਹੜੇ ਲੋਕ ਹੁਣ ਬੋਲ ਰਹੇ ਨੇ, ਵੱਡੇ ਵੱਡੇ ਕਲਾਕਾਰ ਬੋਲ ਰਹੇ ਨੇ, ਉੱਧਰੋਂ ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਬੋਲ ਰਹੇ ਨੇ, ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਇਸ ਪਾਸੇ ਇਸ਼ਾਰਾ ਕਰਦੀਆਂ ਨੇ ਕਿ ਸਿਆਸਤ ਜਿਹੜੀ ਹੈ ਇਹ ਕਿਵੇਂ ਭਾਰੂ ਹੋ ਜਾਂਦੀ ਹੈ ਤੇ ਕੋਈ ਦਲੀਲ ਨਹੀਂ ਕੰਮ ਕਰਦੀ, ਕੋਈ ਤਰਕ ਨਹੀਂ ਕੰਮ ਕਰਦਾ। ਜਿੱਥੇ ਤੁਹਾਡਾ ਉੱਥੇ ਤਰਕ ਘੜਨ ਦੀ ਕੋਸ਼ਿਸ਼ ਕਰ ਲਓ ਤੇ ਤੁਹਾਡੀ ਮਰਜ਼ੀ ਹੈ ਉਵੇਂ ਚੱਲੋ। ਕਿ ਫਿਰ ਉਹ ਮੈਂ ਜਿਹੜੀ ਅਕਸਰ ਕਹਿਣਾ ਹੁੰਦਾ ਕਿ ਜਦੋਂ ਪਾਵਰ ਆ ਜਾਂਦੀ ਹੈ ਨਾ ਬੰਦੇ ਕੋਲ, ਫਿਰ ਆਪਦੀ ਮਰਜ਼ੀ ਨਾਲ ਹੀ, ਖਾਸ ਤੌਰ 'ਤੇ ਜਦੋਂ ਬਹੁਮਤ ਹੁੰਦੀ ਹੈ, ਫਿਰ ਆਪਦੀ ਮਰਜ਼ੀ ਨਾਲ ਵਰਤਦੇ ਨੇ। ਉਹ ਆਪਾਂ ਦੇਖ ਹੀ ਰਹੇ ਹਾਂ, ਜਿਹੜਾ ਮਰਜ਼ੀ ਕੋਈ ਫੀਲਡ ਹੋਵੇ। ਤੇ ਹੁਣ ਕ੍ਰਿਕਟ ਦੇ ਵਿੱਚ ਆਪਾਂ ਦੇਖਾਂਗੇ, ਤੇ ਹੋ ਸਕਦਾ ਕੱਲ੍ਹ ਨੂੰ ਹਾਕੀ ਦਾ ਮੈਚ ਹੈ, ਉਹਦੇ 'ਚ ਕਹਿ ਦੇਣ ਨਹੀਂ ਅਸੀਂ ਖੇਡਣਾ, ਕਿਉਂਕਿ ਉਹਦੇ 'ਚ ਕੋਈ ਜੈ ਸ਼ਾਹ ਨਹੀਂ ਉਹਦਾ ਪ੍ਰਧਾਨ, ਤੇ ਉਹਦੇ 'ਚ ਇੰਨਾ ਪੈਸਾ ਵੀ ਇਨਵੋਲਵ ਨਹੀਂ ਹੋਣਾ ਕੋਈ। ਇਸ ਤਰ੍ਹਾਂ ਦੀਆਂ ਗੱਲਾਂ, ਜਾਂ ਜਿਹੜੀ ਖੇਡ ਜਦੋਂ ਪੰਜਾਬੀਆਂ ਦੇ ਮਨ 'ਚ ਇਹ ਗੱਲ ਕਿਉਂ ਆਉਂਦੀ ਹੈ ਕਿ ਤੁਸੀਂ ਦੱਸੋ ਨਾ ਬਾਰਡਰ ਖੋਲ੍ਹ ਕੇ, ਉਹੀ ਬੰਦ ਹੈ, ਉਹੀ ਵਪਾਰ ਗੁਜਰਾਤ ਵਿੱਚ ਦੀ ਹੋ ਜੇ ਤਾਂ ਕੋਈ ਪਰਵਾਹ ਨਹੀਂ ਹੈ, ਇੱਧਰ ਦੀ ਹੋ ਗਿਆ ਤਾਂ ਇਹਨੂੰ ਬੰਦ ਕਰੋ।
ਤੋ ਇਹ ਸਾਰਾ ਕੁਛ ਫਿਰ ਲੋਕ ਯਾਦ ਕਰਦੇ ਨੇ ਕਿ ਜੀ ਆਹ ਕੀ ਹੋਇਆ ਜੀ, ਜੇ ਸੋਲਾਂ ਸੌ ਕਰੋੜ ਦਿੱਤਾ ਮੋਦੀ ਸਾਹਿਬ, ਜੇ ਇਹ ਟੋਕਨ ਮਨੀ ਹੈ ਕਹਿ ਦਿੰਦੇ ਤੁਸੀਂ। ਜਿੱਥੇ ਤੁਸੀਂ ਬਾਰਾਂ ਹਜ਼ਾਰ ਕਰੋੜ ਦੀ ਗੱਲ ਕਰ ਗਏ, ਉੱਥੇ ਇਹ ਵੀ ਕਹਿ ਦਿੰਦੇ ਇਹ ਤਾਂ ਹਾਲੇ ਟੋਕਨ ਮਨੀ ਹੈ, ਇਹ ਤਾਂ ਹਾਲੇ ਹੋਰ ਵੀ ਮਿਲੂ, ਫਿਰ ਤਾਂ ਗੱਲ ਬਣਦੀ ਨਾ। ਉਹ ਤਾਂ ਤੁਸੀਂ ਨਹੀਂ ਕਿਹਾ, ਉਹ ਤਾਂ ਤੁਹਾਡੇ ਬਾਕੀ ਬੰਦੇ ਚੇਲੇ ਵਲ ਕੇ ਕਹਿ ਰਹੇ ਨੇ ਕਿ ਜੀ ਹਾਲੇ ਬਹੁਤ ਕੁਛ ਆਊਗਾ। ਸੋ ਇਹ ਕ੍ਰਿਕਟ ਦਾ ਕ੍ਰਿਕਟ ਨੂੰ ਕ੍ਰਿਕਟ ਰਹਿਣ ਦੇਣਾ ਚਾਹੀਦਾ, ਇਹਦੇ ਮੈਂ ਹੱਕ 'ਚ ਹਾਂ। ਲੇਕਿਨ ਸਾਰਿਆਂ ਲਈ ਬਰਾਬਰ ਹੋਣਾ ਚਾਹੀਦਾ ਕੰਮ। ਇਹਦੇ ਇਹ 'ਤੇ ਮੈਂ ਬਿਲਕੁਲ ਪਹਿਰਾ ਦੇਣ ਨੂੰ ਤਿਆਰ ਹਾਂ ਕਿ ਕ੍ਰਿਕਟ ਖੇਡੋ, ਕਲਾਕਾਰਾਂ ਨੂੰ ਨਾ ਰੋਕੋ, ਸਾਹਿਤਕਾਰਾਂ ਦੇ ਮੇਲੇ ਲੱਗਦੇ ਰਹਿਣ, ਬਾਰਡਰ ਖੋਲ੍ਹ ਦਿਓ, ਜਿਹੜੇ ਆਹ ਵਪਾਰ ਖੋਲ੍ਹ ਦਿਓ, ਲੜਾਈ ਲੱਗ ਕਰੋ, ਇਹਦੇ 'ਚ ਕੋਈ ਦੋ ਰਾਵਾ ਨਹੀਂ ਕਿ ਖੂਨ ਅਤੇ ਪਾਣੀ ਇਕੱਠੇ ਨਹੀਂ ਵਹਿ ਸਕਦੇ, ਲੇਕਿਨ ਖੇਲ ਅਤੇ ਖੂਨ ਇੱਕ ਸਾਥ ਕਿਉਂ? ਇਹ ਸਵਾਲ ਜ਼ਰੂਰ ਵੱਡਾ ਹੈ। ਤੁਹਾਡਾ ਬਹੁਤ ਬਹੁਤ।